ਆਉਣ ਦੇ ਵਰਮੇ।
ਤੇਰੇ ਦਿਲ ਵਿੱਚ ਉੱਠਦਾ ਵੈਰਾਗ ਜੱਟੀਏ,
ਓ ਜਿਵੇਂ ਕਾਮਾਗਾਟਾਮਾਰੂ ਦਾ ਜਹਾਜ਼ ਜੱਟੀਏ।
ਤੇਰਾ ਮੁਖ ਜਿਵੇਂ ਦੇਸ ਨੀ ਆਜ਼ਾਦ ਜੱਟੀਏ।
ਨੀ ਮੈਂ ਤੇਰੇ ਵਿੱਚੋਂ ਵੇਖਿਆ ਪੰਜਾਬ ਜੱਟੀਏ, ਨੀ ਮੈਂ ਤੇਰੇ ਵਿੱਚੋਂ ਵੇਖਿਆ ਪੰਜਾਬ ਜੱਟੀਏ।
ਜਦੋਂ ਪਹਿਲੀ ਵਾਰੀ ਬੱਚਿਆਂ ਨੂੰ ਮੱਤ ਦਿੰਦੀ ਵੇਖੀ,
ਨੀ ਮੈਨੂੰ ਯਮਲੇ ਦੀ ਤੇਰੇ ਵਿੱਚ ਲੱਗੀ ਦਰਵੇਸ਼ੀ।
ਉਹ ਸੱਚੇ ਦਿਲ ਨਾਲ ਜਦੋਂ ਤੂੰ ਧਿਆਵੇਂ ਭਗਵਾਨ,
ਹੋ ਜਿਵੇਂ ਬੰਦਗੀ ਮੁਰਾਦ ਸ਼ਾਹ ਦੀ ਕਰਦਾ ਏ ਮਾਨ।
ਜਦੋਂ ਚਰਖੇ ਤੇ ਕਰੇ ਤੂੰ ਰਿਆਜ਼ ਜੱਟੀਏ,
ਹੋ ਦੇ ਆਲਮ ਲੋਹਾਰ ਦਾ ਖਿਤਾਬ ਜੱਟੀਏ।
ਨੀ ਮੈਂ
ਤੇਰੇ ਵਿੱਚੋਂ ਵੇਖਿਆ ਪੰਜਾਬ ਜੱਟੀਏ, ਨੀ ਮੈਂ ਤੇਰੇ ਵਿੱਚੋਂ ਵੇਖਿਆ ਪੰਜਾਬ ਜੱਟੀਏ।
ਅੱਖਾਂ ਤੇਰੀਆਂ ਦੇ ਵਿੱਚ ਜਦੋਂ ਹੰਝੂ ਕੋਈ ਆਉਂਦਾ,
ਹੋ ਲੱਗੇ ਸ਼ਿਵ ਜਿਵੇਂ ਪੀੜਾਂ ਦਾ ਪਰਾਗਾ ਹੋਵੇ ਗਾਉਂਦਾ।
ਅੱਖਾਂ ਤੇਰੀਆਂ ਦੇ ਵਿੱਚ ਜਦੋਂ ਹੰਝੂ ਕੋਈ ਆਉਂਦਾ,
ਹੋ ਲੱਗੇ ਸ਼ਿਵ ਜਿਵੇਂ ਪੀੜਾਂ ਦਾ ਪਰਾਗਾ ਹੋਵੇ ਗਾਉਂਦਾ।
ਆਵੇ ਤੇਰੇ ਵਿੱਚ ਪਿਆਰ ਸਤਿਕਾਰ ਦੀ ਸ਼ੌਕੀਨੀ,
ਨੀ ਉਦੋਂ ਪਾਤਰ ਦੀ ਮੈਨੂੰ ਯਾਦ ਆਉਂਦੀ ਏ ਹਲੀਮੀ।
ਜਦੋਂ ਨਾਟਕਾਂ 'ਚ ਲੈਨੀ ਏ ਤੂੰ ਭਾਗ ਜੱਟੀਏ,
ਹੋ ਜਿਵੇਂ ਬੰਬੇ ਦਾ ਸਹਾਨੀ ਬਲਰਾਜ ਜੱਟੀਏ। ਨੀ ਮੈਂ ਤੇਰੇ ਵਿੱਚੋਂ ਵੇਖਿਆ ਪੰਜਾਬ ਜੱਟੀਏ, ਨੀ ਮੈਂ ਤੇਰੇ ਵਿੱਚੋਂ ਵੇਖਿਆ ਪੰਜਾਬ
ਜਦੋਂ ਮਾੜਿਆਂ ਹਾਲਾਤਾਂ ਨੂੰ ਹੰਡਾਉਂਦੀ ਤੇਰੀ ਰੂਹ,
ਓ ਜਿਵੇਂ ਸੋਹਣ ਸਿੰਘ ਸ਼ੀਤਲ ਦਾ ਤੂਤਾਂ ਵਾਲਾ ਖੂਹ।
ਕਦੇ ਯੋਧਿਆਂ ਬਹਾਦਰਾਂ ਦੀ ਗੱਲ ਕਰੇ ਖਾਸ,
ਓ ਜਿਵੇਂ ਜੋਗਾ ਸਿੰਘ ਯੋਗੀ ਕੋਈ ਰਚ ਦਾ ਇਤਿਹਾਸ।
ਨੀ ਤੂੰ ਸਿੱਧੂ ਵਾਂਗੂ ਹੱਸੇ ਵੇ ਹਿਸਾਬ ਜੱਟੀਏ,
ਹੋ ਦੇਵੇ ਚਰਨ ਲਿਖਾਰੀ ਤੈਨੂੰ ਦਾਦ ਜੱਟੀਏ। ਨੀ ਮੈਂ ਤੇਰੇ ਵਿੱਚੋਂ ਵੇਖਿਆ ਪੰਜਾਬ ਜੱਟੀਏ, ਨੀ ਮੈਂ ਤੇਰੇ ਵਿੱਚੋਂ ਵੇਖਿਆ ਪੰਜਾਬ ਜੱਟੀਏ, ਨੀ ਮੈਂ ਤੇਰੇ ਵਿੱਚੋਂ ਵੇਖਿਆ ਪੰਜਾਬ ਜੱਟੀਏ।